ਮੱਖੀ ਜਿੰਨਾ ਵੀ ਦਾਗ ਜਿਵੇਂ ਕਹਿੰਦੇ ਹੁੰਦੇ ਆ, ਉਹ ਹੈ ਨਹੀਂ ਇਹਦੇ ਤੇ, ਇੰਨੀ ਕਿ ਸਾਫ਼ ਪਈ ਆ ਇਹ। ਹੁਣ ਫਿਰ ਆਪਾਂ ਸਣੀ ਵਜੋਂ ਲੈਂਦੇ ਆ ਜਾਣਕਾਰੀ ਬਾਈ ਕਿੱਥੋਂ ਲਿਆਂਦੀ ਲੱਭ ਕੇ ਇਹ। ਐ ਕਾਲੀ ਸ਼ਾਹ ਯਾਰ, ਇੱਕ ਡਾਟ ਜਿੰਨਾ ਦਾਗ ਜਿਵੇਂ ਕਹਿੰਦੇ ਹੁੰਦੇ ਆ, ਉਹ ਵੀ ਹੈ ਨਹੀਂ ਇਹ ਤੇ। ਕਿਹੜਾ ਮਾਡਲ ਆ ਜੀ?
2025 ਮਾਡਲ, ਪਹਿਲੇ ਨਾਂ ਦੀ ਸਪੋਰਟਸ, ਮੈਨੂਫੈਕਚਰਿੰਗ ਵੀ 25 ਦੀ ਹੈ, ਰਜਿਸਟਰਡ ਵੀ 25 ਹੈ।
ਠੀਕ ਹੈ ਜੀ। ਹੂੰ ਹੂੰ ਠੀਕ ਹੈ।
ਸਪੋਰਟਸ ਵੇਰੀਐਂਟ ਹੈ, ਬੰਪਰ ਟੂ ਬੰਪਰ ਅਨਟੱਚ ਹੈ, ਹਾਲੇ ਤੱਕ ਪੰਨੀਆਂ ਵੀ ਕਾਰ ਦੀਆਂ ਉਤਰੀਆਂ ਨਹੀਂ।
ਹੂੰ ਠੀਕ ਹੈ ਜੀ।
ਹਾਂਜੀ, ਲੋਕ ਕਹਿੰਦੇ ਹੋਣਗੇ ਵੀ ਇਹੋ ਜਿਹੀਆਂ ਕਾਰਾਂ ਲੱਭ ਕੇ ਕੌਣ ਲਿਆਉਂਦਾ, ਲੱਭ ਕੇ ਆਪਾਂ ਹੀ ਲਿਆਈ ਦੀਆਂ ਇਹੋ ਜਿਹੀਆਂ ਕਾਰਾਂ ਨਵੀਆਂ ਨਵੀਆਂ।
ਠੀਕ ਹੈ ਠੀਕ।
ਚੱਲੀ ਹੈ ਸਿਰਫ 2000 ਕਿਲੋਮੀਟਰ। ਇੰਟੀਰੀਅਰ ਚੈੱਕ ਕਰਾਓ, 6 air bag, cruise control, touch panel, ਸਾਰੇ ਫੀਚਰ।
ਲੈ ਵੀ ਦੋਸਤੋ, ਕਿੰਨੀ ਚੱਲੀ ਹੈ sir?
2100 ਕਿਲੋਮੀਟਰ ਚੱਲੀ ਕਾਰ।
ਲੈ ਵੀ ਦੋਸਤੋ, 2100 ਚੱਲੀ ਹੈ ਤੇ ਇੰਟੀਰੀਅਰ ਤੁਸੀਂ ਵੇਖ ਲਓ ਹੁਣ ਆਪ ਵੀ ਕਿੱਡਾ ਵਧੀਆ ਨਵਾਂ ਨਕੋਰ ਪਿਆ। ਬਾਈ।
ਮੁਲਾਜ਼ਮ ਦੀ ਕਾਰ ਹੈ ਜੀ, 2014 ਮਾਡਲ ਹੈ, ਮੁਕਤਸਰ ਦਾ ਨੰਬਰ ਹੈ, ਪਹਿਲੇ ਨਾਂ ਦੀ ਕਾਰ ਹੈ।
ਠੀਕ ਹੈ ਜੀ। ਠੀਕ ਹੈ। ਹੂੰ ਹੂੰ
ਕਾਰ ਦੀ ਖਾਸੀਅਤ ਇਹ ਵੀ 4 ਸਿਲੰਡਰ ਹੈ, ZX ZLX ਕਾਰ ਹੈ ਜੀ, ZLX variant ਹੈ।
ਠੀਕ ਹੈ। ਹੂੰ ਹੂੰ
ਅਗਲੀ ਖਾਸੀਅਤ ਇਹ ਵੀ ਚੱਲੀ ਸਿਰਫ 28,000 ਕਿਲੋਮੀਟਰ ਹੈ ਕਾਰ। ਇਗਨਿਸ ਨੈਕਸਾ ਦੀ, ਮਰੂਤੀ ਦੀ 2020 ਮਾਡਲ, 12ਵੇਂ ਮਹੀਨੇ ਦੀ ਕਾਰ, ਚੱਲੀ 22,000, ਟੌਪ ਐਂਡ ਮਾਡਲ ਹੈ, push button start, keyless entry, touch panel, ਸੋਨੇ ਤੇ ਸੁਹਾਗਾ ਵੀ ਆਟੋ ਗੇਅਰ ਦੇ ਵਿੱਚ ਕਾਰ ਆ,
ਠੀਕ ਹੈ। ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਲੈ ਵੀ ਦੋਸਤੋ, ਆਟੋ ਗੇਅਰ, ਛੋਟੀ ਕਾਰ ਹੋਵੇ ਤਾਂ ਆਟੋ ਗੇਅਰ ਹੋਵੇ ਯਾਰ, ਵੇਖੋ ਤੁਸੀਂ।
Automatic, company alloy wheel, company back wiper.
ਹੂੰ
Meter reading ਦੀ ਗੱਲ ਕਰਾਂਗੇ, ਚੱਲੀ ਹੈ ਸਿਰਫ ਤੇ ਸਿਰਫ 21,000 ਕਿਲੋਮੀਟਰ ਚੱਲੀ ਹੈ।
21,000।
ਟੱਚ ਪੈਨਲ ਬਹੁਤ ਵਧੀਆ ਲੱਗਿਆ ਹੋਇਆ, ਸੀਟ ਕਵਰ ਜਮਾਂ ਨਵੇਂ ਹੈ।
ਠੀਕ
ਦੇ ਵਾਸਤੇ ਲੈ ਕੇ ਆਏ ਆ ਤੋਹਫਾ ਥਾਰ। ਤੋਹਫਾ ਥਾਰ ਤਾਂ ਕਹਿ ਰਹੇ ਹਾਂ ਕਿਉਂਕਿ ਇਹ ਮਾਡਲ ਹੈ 16, ਚੱਲੀ ਹੈ 67,000 ਤੇ, ਗੱਡੀ ਹੈ ਬਿਲਕੁਲ ਨਵੀਂ, bumper to bumper, 2.6 2600 CC CRD E engine ਹੈ ਇਹਦੇ ਵਿੱਚ ਜੀ। 2017 ਮਾਡਲ ਹੈ, VDI optional ਹੈ, ਪਹਿਲੇ ਨਾਂ ਤੇ 71,000 ਚੱਲੀ ਹੈ, ਨਵੇਂ ਟਾਇਰ ਆ, ਸਟਿੱਪਣੀ ਅਨਯੂਜ਼ ਹੈ, ਨੀਟ ਐਂਡ ਕਲੀਨ ਇੰਟੀਰੀਅਰ ਹੈ, ਨਵੇਂ ਸੀਟ ਕਵਰ, ਨਵੀਂ ਮੈਟਿੰਗ, ਟੱਚ ਪੈਨਲ ਬਹੁਤ ਵਧੀਆ ਲੱਗਿਆ ਹੋਇਆ ਹੈ, ਕੰਪਨੀ ਰਿਕਾਰਡ ਚੱਲੀ ਦੀ ਗਰੰਟੀ ਹੈ, ਨੋਨ ਐਕਸੀਡੈਂਟਲ ਹੈ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਮੇਰਾ ਨਾਮ ਹੈ ਸੰਦੀਪ ਤੇ ਅੱਜ ਆਪਾਂ ਆ ਗਏ ਸੀਗੇ ਗਣਪਤੀ ਕਾਰ ਬਾਜ਼ਾਰ ਸ਼੍ਰੀ ਮੁਕਤਸਰ ਸਾਹਿਬ। ਇੱਥੇ ਆਪਾਂ ਤੁਹਾਨੂੰ ਯਾਰ ਕਾਰਾਂ ਵਿਖਾਵਾਂਗੇ, ਵਧੀਆ ਵਧੀਆ ਕਾਰਾਂ, ਸਾਫ਼ ਸਾਫ਼ ਕਾਰਾਂ। ਮੁਕਤਸਰ ਸਭ ਤੋਂ ਮਸ਼ਹੂਰ ਆ ਇਹ ਕਿਉਂ ਆ? ਕਿਉਂਕਿ ਇਹਨਾਂ ਕੋਲੇ ਗੱਡੀਆਂ ਹੁੰਦੀਆਂ ਸਿਰਫ PB number ਵਾਲੀਆਂ, ਪਹਿਲੇ ਨਾਂ ਦੀਆਂ। ਕੋਈ ਚਲੀ ਹੋਊ 5000, ਕੋਈ ਚਲੀ ਹੋਊ 7000, ਕੋਈ 10,000, ਕਹਿ ਸਕਦੇ ਲੈਸ ਡਰਿਵਨ ਕਾਰਾਂ। ਤੇ ਅੱਜ ਹੁਣ ਜਾ ਕੇ ਬਸ ਸਨੀ ਮੇਰੇ ਨਾਲ ਗੱਲਬਾਤ ਕਰਦੇ ਆ, ਫਿਰ ਆਪਾਂ ਤੁਹਾਨੂੰ ਸਾਰਾ ਯਾਰ ਸਟਾਕ ਚੈੱਕ ਕਰਾਵਾਂਗੇ। ਜਿਵੇਂ ਥਾਰ ਖੜੀ ਹੋਈ ਆ, i20 ਖੜੀ ਹੋਈ ਆ, ਫੋਰਚੂਨਰ ਵੀ ਖੜੀ ਹੋਈ ਆ, ਆਲਟੋ ਵਗੈਰਾ, ਕਹਿ ਸਕਦੇ ਹਾਂ ਹਰੇਕ ਤਰ੍ਹਾਂ ਤੁਹਾਨੂੰ ਚੋਇਸ ਮਿਲ ਜੂਗੀ। ਤੇ ਆਜੋ ਹੁਣ ਜਾ ਕੇ ਫਿਰ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹੋਰ ਸਨੀ ਬਾਈ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਠਾਕ। ਤੇ ਅੱਜ ਵੀ ਸਟਾਕ ਵੇਖਿਆ ਮਿਲਿਆ, ਸਾਰਾ ਨਵਾਂ ਸਟਾਕ ਹੀ ਅਪਡੇਟ ਹੋਇਆ ਆਪਣੇ ਕੋਲੇ।
ਸਾਰਾ ਨਵਾਂ ਸਟਾਕ ਹੈ, ਸਾਰਾ ਘੱਟ ਚੱਲਿਆ, ਪਹਿਲੇ ਨਾਂ ਦਾ, ਪੱਕੇ ਪੰਜਾਬ ਨੰਬਰ ਦਾ ਸਟਾਕ ਆ।
ਠੀਕ ਹੈ ਜੀ। ਤੇ ਕੋਈ ਲੋਨ ਵਗੈਰਾ ਕੀ ਪ੍ਰੋਸੈਸ ਆਪਣੇ ਕੋਲੇ?
ਲੋਨ ਆਪਣੇ ਕੋਲ ਤਕਰੀਬਨ ਜਿੰਨਾ ਵੀ ਸਟਾਕ ਆਪਾਂ ਦਿਖਾਵਾਂਗੇ, ਸਿਰਫ 15 ਤੋਂ 20% ਡਾਊਨ ਪੇਮੈਂਟ ਦੇ ਕੇ ਬਾਕੀ ਆਪਾਂ ਕਾਰ ਦੇ ਉੱਪਰ ਲੋਨ ਕਰਵਾ ਦਿਆਂਗੇ ਜੀ।
ਹੂੰ
ਮੰਨ ਲਓ ਤਕਰੀਬਨ 5 ਲੱਖ ਦੀ ਕਾਰ ਦੇ ਉੱਪਰ ਸਿਰਫ 50,000 ਤੋਂ ਲੈ ਕੇ ਲੱਖ ਰੁਪਈਆ ਡੀਪੀ ਦੇਣੀ ਹੈ ਜੀ, ਬਾਕੀ ਲੋਨ ਆਪਾਂ ਕਾਰ ਦੇ ਉੱਪਰ ਕਰਵਾ ਦਿਆਂਗੇ।
ਹੂੰ ਠੀਕ ਹੈ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਣੀ ਲੋਕੇਸ਼ਨ ਦੱਸ ਦਿਓ ਕਿੱਥੇ ਰਹਿ ਜਾਂਦੀ ਹੈ।
ਲੋਕੇਸ਼ਨ ਆਪਣੀ ਹੈਗੀ ਹੈ ਜੀ ਗਣਪਤੀ ਕਾਰ ਬਾਜ਼ਾਰ ਦੀ, Malout Bathinda road bypass, opposite Wadhwa hospital, Shri Muktsar Sahib.
ਹੂੰ ਹੂੰ ਠੀਕ ਹੈ ਜੀ। ਲੈ ਵੀ ਦੋਸਤੋ, ਆ ਜਾਓ ਫਿਰ ਹੁਣ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਕੱਲੀ ਕੱਲੀ ਤੁਹਾਨੂੰ ਕਾਰ ਵਿਖਾਵਾਂਗੇ, ਨਾਲੇ ਦੱਸਾਂਗੇ ਲੋਨ। ਆ ਜਾਓ। ਲੈ ਵੀ ਦੋਸਤੋ, ਬਹੁਤ ਹੀ ਘੱਟ ਚੱਲੀ i20 ਲੈ ਕੇ ਆ ਗਏ ਆ। ਬਈ ਦੱਸੋ ਕਰਾਂ ਗੱਡੀ ਪਰ ਦਿਓ ਜਾਣਕਾਰੀ।
ਕਿਹੜਾ ਮਾਡਲ ਆ ਜੀ?
2025 ਮਾਡਲ, ਪਹਿਲੇ ਨਾਂ ਦੀ ਸਪੋਰਟਸ, ਮੈਨੂਫੈਕਚਰਿੰਗ ਵੀ 25 ਦੀ ਹੈ, ਰਜਿਸਟਰਡ ਵੀ 25 ਹੈ।
ਠੀਕ ਹੈ ਜੀ। ਹੂੰ ਹੂੰ ਠੀਕ ਹੈ।
ਸਪੋਰਟਸ ਵੇਰੀਐਂਟ ਹੈ, ਬੰਪਰ ਟੂ ਬੰਪਰ ਅਨਟੱਚ ਹੈ, ਹਾਲੇ ਤੱਕ ਪੰਨੀਆਂ ਵੀ ਕਾਰ ਦੀਆਂ ਉਤਰੀਆਂ ਨਹੀਂ।
ਹੂੰ ਠੀਕ ਹੈ ਜੀ।
ਹਾਂਜੀ, ਲੋਕ ਕਹਿੰਦੇ ਹੋਣਗੇ ਵੀ ਇਹੋ ਜਿਹੀਆਂ ਕਾਰਾਂ ਲੱਭ ਕੇ ਕੌਣ ਲਿਆਉਂਦਾ, ਲੱਭ ਕੇ ਆਪਾਂ ਹੀ ਲਿਆਈ ਦੀਆਂ ਇਹੋ ਜਿਹੀਆਂ ਕਾਰਾਂ ਨਵੀਆਂ ਨਵੀਆਂ।
ਠੀਕ ਹੈ ਠੀਕ।
ਚੱਲੀ ਹੈ ਸਿਰਫ 2000 ਕਿਲੋਮੀਟਰ। ਇੰਟੀਰੀਅਰ ਚੈੱਕ ਕਰਾਓ, 6 air bag, cruise control, touch panel, ਸਾਰੇ ਫੀਚਰ।
ਲੈ ਵੀ ਦੋਸਤੋ, ਕਿੰਨੀ ਚੱਲੀ ਆ sir?
2100 ਕਿਲੋਮੀਟਰ ਚੱਲੀ ਕਾਰ।
ਲੈ ਵੀ ਦੋਸਤੋ, 2100 ਚੱਲੀ ਹੈ ਤੇ ਇੰਟੀਰੀਅਰ ਤੁਸੀਂ ਵੇਖ ਲਓ ਹੁਣ ਆਪ ਵੀ ਕਿੱਡਾ ਵਧੀਆ ਨਵਾਂ ਨਕੋਰ ਪਿਆ ਆ। ਪੰਨੀਆਂ ਆਪ ਨਹੀਂ ਲਾਈਆਂ, ਇਹ ਕੰਪਨੀ ਤੋਂ ਹੀ ਜਿਵੇਂ ਲੱਗੀਆਂ ਉਵੇਂ ਹੀ ਹੈਗਾ ਵੀ। ਚੱਲੀ ਸਿਰਫ 2000 ਆ ਤੇ ਪੈਸਿਆਂ ਹੁਣ ਪੈਸਿਆਂ ਦਾ ਬਈ ਕਿੰਨਾ ਕੁ ਫਾਇਦਾ ਕਰ ਦੋਗੇ?
ਪਹਿਲੇ ਨਾਂ ਤੇ ਫੁੱਲ ਬੀਮਾ। ਕਾਰ ਦਾ ਫਾਇਦਾ ਇਹ ਜੀ, ਨਵੀਂ ਨਿਕਲਦੀ ਹੈ ਕਾਰ 9 ਲੱਖ ਰੁਪਏ ਦੀ, ਆਪਾਂ ਦੇ ਦਿਆਂਗੇ ਕਾਰ 7 ਲੱਖ ਤੇ 60,000 ਰੁਪਏ ਦੀ।
ਠੀਕ ਹੈ ਜੀ। ਠੀਕ ਹੈ ਜੀ।
7 ਲੱਖ ਰੁਪਏ ਦੇ ਤਾਂ ਕਾਰ ਦੇ ਉੱਪਰ ਬੈਂਕ ਤੋਂ ਕਰਾ ਦਿਆਂਗੇ ਆਪਾਂ ਲੋਨ।
ਠੀਕ ਹੈ।
ਕਾਰ ਲੈਣ ਆਉਣਾ ਕਿੱਥੇ ਆਉਣਾ? ਗਣਪਤੀ ਕਾਰ ਬਾਜ਼ਾਰ, ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ।
ਸਕਰੀਨ ਤੇ ਚੱਲਦਾ ਨੰਬਰ, ਜਲਦੀ ਜਲਦੀ ਕਾਲ ਕਰਕੇ ਗੱਡੀ ਬੁੱਕ ਕਰਾ ਲਓ।
ਲੈ ਵੀ ਦੋਸਤੋ, ਇੱਕ ਹੋਰ ਆਪਾਂ ਤੁਹਾਡੇ ਵਾਸਤੇ ਤੋਹਫਾ ਪੀਸ ਲੈ ਕੇ ਆ ਗਏ ਆ। ਜਿੰਨੀ ਸੋਹਣੀ ਕਹਿ ਲਈਏ ਯਾਰ ਉਨੀ ਘੱਟ ਆ। ਇੱਕ ਮੱਖੀ ਜਿੰਨਾ ਵੀ ਦਾਗ ਜਿਵੇਂ ਕਹਿੰਦੇ ਹੁੰਦੇ ਆ, ਉਹ ਹੈ ਨਹੀਂ ਇਹਦੇ ਤੇ, ਇੰਨੀ ਕੁ ਸਾਫ਼ ਪਈ ਆ ਇਹ। ਹੁਣ ਫਿਰ ਆਪਾਂ ਸਣੀ ਵਜੋਂ ਲੈਂਦੇ ਆ ਜਾਣਕਾਰੀ ਬਾਈ ਕਿੱਥੋਂ ਲਿਆਂਦੀ ਲੱਭ ਕੇ ਇਹ। ਐ ਕਾਲੀ ਸ਼ਾਹ ਯਾਰ, ਇੱਕ ਡਾਟ ਜਿੰਨਾ ਦਾਗ ਜਿਵੇਂ ਕਹਿੰਦੇ ਹੁੰਦੇ ਆ, ਉਹ ਵੀ ਹੈ ਨਹੀਂ ਇਹ ਤੇ। ਬਾਈ ਦਿਓ ਕਰਾਏ ਥਾਰ ਬਾਰੇ ਜਾਣਕਾਰੀ।
2023 ਮਾਡਲ ਹੈ, 4x2 ਹੈ, ਅਸੈਸਰੀ ਸਾਰੀ ਕੰਪਲੀਟ ਲੱਗੀ ਹੈ, 20 ਇੰਚ ਅਲੋਏ ਟਾਇਰ ਤੇ ਸੀਟ ਕਵਰ ਵਗੈਰਾ ਸਭ ਕੁਝ ਚੇਂਜ ਹੈ।
ਠੀਕ ਹੈ। ਹੂੰ ਹੂੰ ਠੀਕ ਹੈ।
ਗੱਡੀ ਬਿਲਕੁਲ ਨਵੀਂ ਹੈ, ਪੰਜੋ ਅਲੋਏ ਲੱਗੇ ਆ।
ਠੀਕ ਹੈ ਜੀ। ਲੈ ਵੀ ਦੋਸਤੋ, ਪੰਜੋਂ ਅਲੋਏ ਆ, ਐ ਜਮਾਂ ਨਵੀਂ ਨਕੋਰ ਪਈ ਆ, ਕਿਸੇ ਪਾਸੋਂ ਕੋਈ ਕਹਿ ਨਹੀਂ ਸਕਦਾ ਵੀ ਕਮੀ ਪੇਸ਼ੀ ਆ ਯਾਰ। ਵੇਖੋ ਤੁਸੀਂ, ਇਹਦਾ ਪੰਜਵਾਂ ਟਾਇਰ ਸਟਿੱਪਣੀ ਵਾਲਾ, ਉਹ ਵੀ ਬਾਈ ਨੇ ਅਲੋਏ ਫਿੱਟ ਕਰਾਇਆ ਹੋਇਆ ਤੇ ਅੰਦਰ ਤੁਹਾਨੂੰ ਇੰਟੀਰੀਅਰ ਆਪਾਂ ਚੈੱਕ ਕਰਵਾ ਦਿੰਦੇ ਹਾਂ ਹੁਣ।
ਚੱਲੀ ਸਿਰਫ ਤੇ ਸਿਰਫ ਸੰਦੀਪ ਵੀਰੇ 20,000 ਚੱਲੀ ਹੈ।
ਲੈ ਵੀ ਦੋਸਤੋ, ਕਾਹ ਤੋਂ ਨਵੀਂ ਪਈ ਆ, ਚੱਲੀ ਸਾਰੀ 20,000। ਵੇਖੋ ਤੁਸੀਂ, ਸਿਰਫ 20,000 ਚੱਲੀ ਆ।
ਪਹਿਲੇ ਨਾਂ ਦੀ 20,000 ਚੱਲੀ ਕਾਰ ਦਾ ਯੈਸ ਵਾਲਾ ਇੱਕੋ ਹੀ ਛੋਟਾ ਜਿਹਾ ਮੁੱਲ ਹੈ, 13 ਲੱਖ ਤੇ 35,000 ਰੁਪਈਆ।
ਠੀਕ ਆ ਜੀ। ਲੈ ਵੀ ਦੋਸਤੋ, 13 ਲੱਖ ਤੇ 35,000 ਰੁਪਏ ਦਾ ਰੇਟ ਆ, ਥਾਰ 4x2।
11.5 ਤੋਂ 12 ਲੱਖ ਰੁਪਏ ਦਾ ਗੱਡੀ ਦੇ ਉੱਪਰ ਕਰਾ ਦਿਆਂਗੇ ਆਪਾਂ ਬੈਂਕ ਤੋਂ ਲੋਨ।
ਠੀਕ ਹੈ ਜੀ।
ਸਿੰਗਲ ਪੀਸ ਹੀ ਖੜਾ ਹੈ ਆਪਣੇ ਕੋਲ।
ਲੈ ਵੀ ਦੋਸਤੋ, ਲੋਨ ਵੀ ਤੁਹਾਡਾ ਹੋ ਜਾਣਾ, ਪਹਿਲਾਂ ਆਓ ਪਹਿਲਾਂ ਪਾਓ, ਬਾਈ ਨੇ ਪਹਿਲਾਂ ਹੀ ਦੱਸਤਾ ਆ। ਲੈ ਵੀ ਦੋਸਤੋ, ਤੋਹਫਾ ਪੀਸ ਬਰੀਜ਼ਾ ਲੈ ਕੇ ਆ ਗਏ ਆ, ਬਹੁਤ ਸੋਹਣਾ ਨੰਬਰ ਆ PB 65 AM। ਬਾਕੀ ਆਪਾਂ ਲੈਣੇ ਆ ਬਾਈ ਤੋਂ ਹੁਣ ਜਾਣਕਾਰੀ, ਦੱਸਿਓ ਜੀ।
2017 ਮਾਡਲ ਹੈ, VDI optional ਹੈ, ਪਹਿਲੇ ਨਾਂ ਤੇ 71,000 ਚੱਲੀ ਹੈ, ਨਵੇਂ ਟਾਇਰ ਆ, ਸਟਿੱਪਣੀ ਅਨਯੂਜ਼ ਹੈ, ਨੀਟ ਐਂਡ ਕਲੀਨ ਇੰਟੀਰੀਅਰ ਹੈ, ਨਵੇਂ ਸੀਟ ਕਵਰ, ਨਵੀਂ ਮੈਟਿੰਗ, ਟੱਚ ਪੈਨਲ ਬਹੁਤ ਵਧੀਆ ਲੱਗਿਆ ਹੋਇਆ ਹੈ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ। ਠੀਕ ਹੈ ਜੀ।
ਕੰਪਨੀ ਰਿਕਾਰਡ ਚੱਲੀ ਦੀ ਗਰੰਟੀ ਹੈ, ਨੌਨ ਐਕਸੀਡੈਂਟਲ ਹੈ।
ਠੀਕ ਹੈ। ਲੈ ਵੀ ਦੋਸਤੋ, ਹੁਣ ਆਪਾਂ ਤੁਹਾਨੂੰ ਇੰਟੀਰੀਅਰ ਚੈੱਕ ਕਰਵਾ ਦਈਏ ਬਾਈ ਨਾ ਨੌਨ ਐਕਸੀਡੈਂਟ ਦਾ। ਜੇ ਇੰਟੀਰੀਅਰ ਦੀ ਗੱਲ ਕਰੀਏ, ਤੁਸੀਂ ਵੇਖ ਲਓ, ਸੀਟਾਂ ਤੋਂ ਹੀ ਪਤਾ ਲੱਗ ਜਾਂਦਾ ਕੋਈ ਘਸੀਆਂ ਨਹੀਂ, ਕੋਈ ਕੁਛ ਨਹੀਂ, ਬਹੁਤ ਹੀ ਸਾਫ਼ ਤੇ ਨੀਟ ਐਂਡ ਕਲੀਨ ਇੰਟੀਰੀਅਰ ਪਿਆ, ਸਿੰਗਲ ਸਕ੍ਰੈਚ ਵੀ ਹੈ ਨਹੀਂ ਇੰਟੀਰੀਅਰ ਤੇ।
71,000 ਕੰਪਨੀ ਰਿਕਾਰਡ ਚੱਲੀ ਦੀ ਰਿਟਰਨ ਦੇ ਵਿੱਚ ਗਰੰਟੀ ਲਿਖ ਕੇ ਦਿੱਤੀ ਜਾਊਗੀ।
ਠੀਕ ਹੈ ਜੀ।
ਕਾਰ ਦਾ ਰੇਟ ਹੈ ਯੈਸ ਨੋ ਵਾਲਾ 6 ਲੱਖ ਤੇ 80,000 ਰੁਪਿਆ।
ਠੀਕ ਹੈ, ਲੋਨ ਵਗੈਰਾ?
680 ਦੀ ਕਾਰ ਦੇ ਦਿਆਂਗੇ ਜੀ, 5.5 ਲੱਖ ਰੁਪਏ ਦਾ ਤਾਂ ਬੈਂਕ ਤੋਂ ਕਰਾ ਦਿਆਂਗੇ ਕਾਰ ਦੇ ਉੱਪਰ ਲੋਨ।
ਠੀਕ ਹੈ ਜੀ।
ਪਹਿਲਾਂ ਆਓ ਪਹਿਲਾਂ ਪਾਓ। ਆਣਾ ਕਿੱਥੇ ਆ? ਆਣਾ ਗਣਪਤੀ ਕਾਰ ਬਾਜ਼ਾਰ, ਸ਼੍ਰੀ ਮੁਕਤਸਰ ਸਾਹਿਬ। ਸਕਰੀਨ ਤੇ ਚੱਲਦਾ ਨੰਬਰ, ਜਲਦੀ ਜਲਦੀ ਕਾਲ ਕਰਕੇ ਗੱਡੀ ਬੁੱਕ ਕਰਾ ਲਓ ਜੀ।
ਲੈ ਵੀ ਦੋਸਤੋ, ਛੋਟੇ ਮੁੱਲ 'ਚ ਕਹਿ ਸਕਦੇ ਆ ਵੀ ਤੋਹਫੇ ਵਰਗੀ ਕਾਰ ਲੈ ਕੇ ਆ ਗਏ ਆ। ਬਾਕੀ ਆਪਾਂ ਲੈਨੇ ਹੁਣ ਬਾਈ ਤੋਂ ਜਾਣਕਾਰੀ। ਬਾਈ, ਦੱਸਿਓ ਕਰਾਂ ਗੱਡੀ ਬਾਰੇ।
ਸਭ ਤੋਂ ਜ਼ਿਆਦਾ ਕਿੱਲ ਸਾਨੂੰ ਉਹਦੀ ਟੈਲੀਫੋਨ ਤੇ ਜਦੋਂ ਪੁੱਛਦਾ ਵੀ ਬਾਈ ਆਟੋ ਗੇਅਰ ਦੇ ਵਿੱਚ ਕਾਰ ਲੈਣੀ ਛੋਟੀ, ਸਾਨੂੰ ਉਦੋਂ ਕਾਰ ਹੀ ਨਹੀਂ ਕੀ ਮਿਲਦੀ।
ਠੀਕ ਹੈ।
ਆਟੋ ਗੇਅਰ ਦੇ ਵਿੱਚ ਕਾਰ ਆਈ ਹੈ, ਹੰਡਾਈ ਦਾ ਬ੍ਰਾਂਡ, ਸਮਾਰਟ ਆਟੋ ਦੇ ਵਿੱਚ ਕਾਰ ਹੈ, ਚੱਲੀ ਸਿਰਫ 13,400।
ਲੈ ਵੀ ਦੋਸਤੋ, ਸਿਰਫ 13,400।
ਪੈਟਰੋਲ ਦੇ ਵਿੱਚ ਹੈ, ਸਪੋਰਟਸ ਮਾਡਲ ਹੈ, ਚੱਲੀ 13,500 ਹੈ, ਨੀਟ ਐਂਡ ਕਲੀਨ ਇੰਟੀਰੀਅਰ, 13,451।
ਹੂੰ ਹੂੰ ਠੀਕ ਹੈ। ਲੈ ਵੀ ਦੋਸਤੋ, 13,451।
Smart auto, touch panel, automatic climate control, air bag, auto foldable mirror, company alloy wheel, sports variant ਦੇ ਵਿੱਚ ਕਾਰ ਹੈ, ਪ੍ਰੋਜੈਕਟਰ ਲਾਈਟਾਂ ਵਾਲੀ।
ਠੀਕ ਹੈ ਜੀ।
ਸੈਕੰਡ ਓਨਰ ਹੈ, ਪੱਕੇ ਪੰਜਾਬ ਨੰਬਰ ਦੀ ਕਾਰ ਹੈ। ਕਾਰ ਦਾ ਰੇਟ ਹੈ ਯੈਸ ਨੋ ਵਾਲਾ 5,85,000 ਰੁਪਿਆ।
ਠੀਕ ਹੈ।
5 ਲੱਖ ਰੁਪਏ ਤੱਕ ਦਾ ਕਾਰ ਦੇ ਉੱਪਰ ਬੈਂਕ ਤੋਂ ਕਰਾ ਦਿਆਂਗੇ ਆਪਾਂ ਲੋਨ।
ਠੀਕ ਹੈ। ਲੈ ਵੀ ਦੋਸਤੋ।
ਸਿੰਗਲ ਪੀਸ ਹੀ ਖੜਾ ਹੋਇਆ ਆਪਣੇ ਕੋਲ ਆਟੋਮੈਟਿਕ ਦੇ ਵਿੱਚ ਛੋਟੀ ਕਾਰ।
ਠੀਕ ਹੈ ਦੋਸਤੋ, ਛੋਟਾ ਪੈਕਟ ਬੜਾ ਧਮਾਕਾ, ਉਹ ਕਿਉਂ ਆ ਬਾਈ, ਦੱਸੋ ਕਰਾਂ ਫਿਰ।
ਪਹਿਲਾਂ ਆਓ, ਪਹਿਲਾਂ ਪਾਓ। ਇਗਨਿਸ ਨੈਕਸਾ ਦੀ, ਮਰੂਤੀ ਦੀ 2020 ਮਾਡਲ, 12ਵੇਂ ਮਹੀਨੇ ਦੀ ਕਾਰ, ਚੱਲੀ 22,000, ਟੌਪ ਐਂਡ ਮਾਡਲ ਹੈ, push button start, keyless entry, touch panel, ਸੋਨੇ ਤੇ ਸੁਹਾਗਾ ਵੀ ਆਟੋ ਗੇਅਰ ਦੇ ਵਿੱਚ ਕਾਰ ਆ।
ਠੀਕ ਹੈ। ਹੂੰ ਹੂੰ ਠੀਕ ਹੈ। ਹੂੰ ਠੀਕ ਹੈ। ਲੈ ਵੀ ਦੋਸਤੋ, ਆਟੋ ਗੇਅਰ, ਛੋਟੀ ਕਾਰ ਹੋਵੇ ਤਾਂ ਆਟੋ ਗੇਅਰ ਹੋਵੇ ਯਾਰ, ਵੇਖੋ ਤੁਸੀਂ।
Automatic, company alloy wheel, company back wiper. Meter reading ਦੀ ਗੱਲ ਕਰਾਂਗੇ, ਚੱਲੀ ਹੈ ਸਿਰਫ ਤੇ ਸਿਰਫ 21,000 ਕਿਲੋਮੀਟਰ ਚੱਲੀ ਹੈ।
21,000।
ਟੱਚ ਪੈਨਲ ਬਹੁਤ ਵਧੀਆ ਲੱਗਿਆ ਹੋਇਆ, ਸੀਟ ਕਵਰ ਜਮਾਂ ਨਵੇਂ ਹੈ।
ਠੀਕ ਹੈ।
ਕਾਰ ਦਾ ਯੈਸ ਵਾਲਾ ਛੋਟਾ ਜਿਹਾ ਮੁੱਲ ਹੈ 5,30,000 ਰੁਪਿਆ।
ਠੀਕ ਹੈ ਜੀ।
5,30,000 ਰੁਪਏ ਦੀ ਕਾਰ ਮਿਲ ਜੂ, 4.5 ਲੱਖ ਰੁਪਏ ਦਾ ਕਾਰ ਦੇ ਉੱਪਰ ਹੋ ਜੂਗਾ ਲੋਨ।
ਹੂੰ
ਪੈਟਰੋਲ ਦੇ ਵਿੱਚ ਆਟੋਮੈਟਿਕ ਹੈ ਜੀ, ਪਹਿਲਾਂ ਆਓ ਪਹਿਲਾਂ ਪਾਓ।
ਲੈ ਕੇ ਗਿਆ ਬਲੈਰੋ, ਬਹੁਤ ਹੀ ਸੋਹਣੀ ਤੇ ਸਾਫ਼ ਪਈ ਹੈ। ਬਾਕੀ ਆਪਾਂ ਲੈਣੇ ਆ ਬਾਈ ਤੋਂ ਜਾਣਕਾਰੀ, ਦੱਸਿਓ ਬਾਈ।
ਇਹਦੇ ਮੁਲਾਜ਼ਮ ਦੀ ਕਾਰ ਹੈ ਜੀ, 2014 ਮਾਡਲ ਹੈ, ਮੁਕਤਸਰ ਦਾ ਨੰਬਰ ਹੈ, ਪਹਿਲੇ ਨਾਂ ਦੀ ਕਾਰ ਹੈ।
ਠੀਕ ਹੈ ਜੀ। ਠੀਕ ਹੈ। ਹੂੰ
ਕਾਰ ਦੀ ਖਾਸੀਅਤ ਇਹ ਵੀ 4 ਸਿਲੰਡਰ ਹੈ, ZLX ਕਾਰ ਹੈ ਜੀ, ZLX variant ਹੈ।
ਠੀਕ ਹੈ। ਹੂੰ ਹੂੰ
ਅਗਲੀ ਖਾਸੀਅਤ ਇਹ ਵੀ ਚੱਲੀ ਸਿਰਫ 28,000 ਕਿਲੋਮੀਟਰ ਹੈ ਕਾਰ।
ਠੀਕ ਹੈ ਜੀ।
ਵੀਰ ਨੂੰ ਕਹਾਂਗਾ ਮੀਟਰ ਚੈੱਕ ਕਰਾਵੇ, ਇੰਟੀਰੀਅਰ ਚੈੱਕ ਕਰਾਵੇ, ਸਿਰਫ 28,000 ਚੱਲੀ, ZLX 4 cylinder ਦੇ ਵਿੱਚ ਕਾਰ ਹੈ ਜੀ।
ਠੀਕ ਹੈ।
ਬਾਅਦ 'ਚ 3 ਸਿਲੰਡਰ ਆ ਗਈ ਸੀ ਕਾਰ।
ਠੀਕ ਹੈ।
ਨਾਲ ਦੇ ਟਾਇਰਾਂ ਦੀ ਗਰੰਟੀ ਹੈ, ਪਹਿਲੇ ਨਾਂ ਦੀ ਕਾਰ ਹੈ, ਮੁਕਤਸਰ ਦਾ ਨੰਬਰ ਹੈ, ਬੰਪਰ ਟੂ ਬੰਪਰ ਅਨਟੱਚ ਹੈ।
ਹੂੰ ਹੂੰ ਠੀਕ ਹੈ। ਠੀਕ ਹੈ।
ਕਾਰ ਦੇ ਰੇਟ ਦੀ ਗੱਲ ਕਰਾਂਗੇ, ਕਾਰ ਦਾ ਰੇਟ ਹੈ ਯੈਸ ਨੋ ਵਾਲਾ 5,85,000 ਰੁਪਿਆ।
ਠੀਕ ਹੈ।
5,85,000 ਦੀ ਕਾਰ ਮਿਲ ਜੂ, 4 ਤੋਂ 4.5 ਲੱਖ ਰੁਪਏ ਤੱਕ ਦਾ ਕਾਰ ਦੇ ਉੱਪਰ ਹੋ ਜਾਊਗਾ ਲੋਨ।
ਠੀਕ ਹੈ।
ਪਹਿਲੇ ਨਾਂ ਦੀ ਕਾਰ ਆ, ਰਿਟਰਨ ਦੇ ਵਿੱਚ ਗਰੰਟੀ ਦੇਵਾਂਗੇ, ਬੰਪਰ ਟੂ ਬੰਪਰ ਓਰੀਜਨਲ ਤੇ 27,000 ਚੱਲੀ ਕਾਰ ਦੀ, ਪੱਕੇ ਨੰਬਰ ਦੀ ਕਾਰ ਦੀ ਗਰੰਟੀ ਰਿਟਰਨ 'ਚ ਮਿਲੂਗੀ ਜੀ।
ਹੂੰ ਹੂੰ ਠੀਕ ਹੈ ਜੀ।
7ਵੇਂ ਮਹੀਨੇ ਦੀ 2014 ਮਾਡਲ ਹੈ ਜੀ ਕਾਰ।
ਲੈ ਵੀ ਦੋਸਤੋ, ਥੋੜੇ ਪੈਸੇ ਦੇ ਕੇ ਥੋੜੀ ਚੱਲੀ ਤੁਸੀਂ ਆ ਬਲੈਰੋ ਲੈ ਕੇ ਜਾ ਸਕਦੇ ਹੋ। ਆਹ ਤੁਹਾਡੇ ਸੇ ਲੈ ਕੇ ਗਿਆ ਪਿਆਰਾ ਜਿਹਾ ਕਲਰ ਆ ਕਰੇਟਾ।
ਗੱਲ ਇਦਾਂ ਜੀ, ਲਾਲ ਰੰਗ ਮੈਨੂੰ ਬਹੁਤ ਪਿਆਰਾ ਲੱਗਦਾ।
ਠੀਕ ਹੈ ਜੀ।
ਜਿੰਨੀਆਂ ਕਾਰਾਂ ਆਈਆਂ ਸਾਰੀਆਂ ਵਧੀਆ, ਮਤਲਬ ਕਿ ਪਹਿਲ ਦੇ ਆਧਾਰ ਤੇ ਵਿਕੀਆਂ।
ਹੂੰ ਹੂੰ ਠੀਕ ਹੈ ਜੀ।
ਸਵਿਫਟ ਪਾਈ ਸੀ ਪਿਛਲੀ ਵੀਡੀਓ 'ਚ ਆਪਾਂ, ਉਹ ਵੀ ਬਹੁਤ ਵਧੀਆ ਵਿਕੀ, ਵੈਨਿਊ ਵਧੀਆ ਵਿਕੀ।
ਆਹ ਵੇਖੀ ਸੀ ਆਪਾਂ ਜੀ। ਠੀਕ ਹੈ।
ਇਹ ਹੈ ਕਰੇਟਾ, ਨਿਕਲੀ 2020 ਦੇ ਵਿੱਚ ਹੈ, ਮੈਨੂਫੈਕਚਰਿੰਗ 2019 ਦੀ ਹੈ, ਪੈਟਰੋਲ ਦੇ ਵਿੱਚ ਹੈ ਇਹ, ਕਿਉਂਕਿ ਇਹ ਪੜ੍ਹੇ ਲਿਖੇ ਲੋਕ ਹੀ ਲੈਂਦੇ ਆ, ਡਾਕਟਰ ਡਰਿਵਨ ਕਾਰ ਹੈ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਬਿਲਕੁਲ ਬਿਲਕੁਲ।
ਚੱਲੀ ਸਿਰਫ 35,000 ਕਿਲੋਮੀਟਰ ਹੈ, ਆਟੋਮੈਟਿਕ, ਸਨਰੂਫ ਵਾਲੀ ਕਾਰ ਹੈ ਜੀ ਇਹ, ਟੌਪ ਐਂਡ ਵੇਰੀਐਂਟ,
ਹੂੰ ਹੂੰ ਠੀਕ ਹੈ, ਠੀਕ, ਟੌਪ ਐਂਡ ਸਨਰੂਫ ਵਾਲੀ ਕਾਰ ਹੈ ਤੇ ਰੇਟ ਤੁਹਾਨੂੰ ਬਸ।
bumper to bumper written ਦੇ ਵਿੱਚ ਇਹਦੀ ਵੀ ਗਰੰਟੀ ਹੋਊਗੀ, ਰੀਪੇਂਟ ਦੀ, ਨੌਨ ਐਕਸੀਡੈਂਟਲ ਦੀ, ਮੀਟਰ ਦੀ ਫੁੱਲ ਗਰੰਟੀ ਹੋਊਗੀ ਇਹਦੀ।
ਠੀਕ ਹੈ। ਹੂੰ ਹੂੰ ਠੀਕ ਹੈ ਜੀ। ਰੇਟ ਠੀਕ ਹੈ, ਰੇਟ ਕਿਵੇਂ ਦੇ ਦੋਗੇ ਫਿਰ?
PB65 Mohali ਦਾ ਨੰਬਰ ਹੈ, ਪਹਿਲੇ ਨਾਂ ਤੇ ਕਾਰ ਹੈ, ਬਿਲਕੁਲ ਟੁੱਟਵਾਂ ਛੋਟਾ ਜਿਹਾ ਮੁੱਲ ਹੀ ਹੈ ਇਹਦਾ।
ਠੀਕ ਹੈ ਜੀ। ਹੂੰ ਹੂੰ
8,50,000 ਦੀ ਕਾਰ ਦੇ ਦਿਆਂਗੇ।
ਠੀਕ ਹੈ।
8 ਲੱਖ ਰੁਪਏ ਤੱਕ ਦਾ ਬੈਂਕ ਤੋਂ ਆਪਾਂ ਲੋਨ ਕਰਾ ਦਿਆਂਗੇ। ਜੇ ਬੰਦੇ ਦੀ ਐਲੀਜੀਬਿਲਟੀ ਜ਼ਿਆਦਾ ਵਧੀਆ ਬਣਦੀ ਹੈ ਤਾਂ ਲੋਨ 100% ਵੀ ਹੋ ਜਾਊਗਾ।
ਹੂੰ ਠੀਕ ਹੈ ਜੀ। ਲੈ ਦੋਸਤੋ, ਐਲੀਜੀਬਿਲਟੀ ਫੁੱਲ ਹੋਈ ਤਾਂ ਲੋਨ ਫੁੱਲ ਵੀ ਬਾਈ ਨਾਲ ਕਰ ਦੂੰਗਾ ਮੈਂ।
ਕਲਰ ਬਹੁਤ ਪਿਆਰਾ। ਇੱਕ ਹੱਥ ਜੋੜ ਕੇ ਫਿਰ ਬੇਨਤੀ ਹੈ ਵੀ ਜਿਹੜਾ ਵੀਰ ਕਾਰ ਪਰਚੇਜ਼ ਕਰਨਾ ਚਾਹੁੰਦਾ, ਮੈਨੂੰ ਪਤਾ ਇਹਦਾ ਰੰਗ ਲਾਲ ਹੀ ਹੈ, ਟੈਲੀਫੋਨ ਤੇ ਇਹ ਨਾ ਦੱਸੇ ਵੀ ਯਾਰ ਰੰਗ ਲਾਲ ਹੈ ਇਹਦਾ, ਵੀ ਮੈਨੂੰ ਵੀ ਪਤਾ ਰੰਗ ਲਾਲ ਹੀ ਹੈ।
ਹੂੰ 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 ਹਾਂ, ਬਿਲਕੁਲ ਬਿਲਕੁਲ, ਸਹੀ ਹੈ, ਸਹੀ ਹੈ। ਜੋ ਗੱਲ ਹੈ ਪਹਿਲਾਂ ਤੁਹਾਨੂੰ ਦੱਸਤੀ ਹੋਈ ਹੈ।
ਤੁਹਾਡੇ ਵਾਸਤੇ ਲੈ ਕੇ ਆਏ ਆ ਤੋਹਫਾ ਥਾਰ। ਤੋਹਫਾ ਥਾਰ ਤਾਂ ਕਹਿ ਰਹੇ ਹਾਂ ਕਿਉਂਕਿ ਇਹ ਮਾਡਲ ਹੈ 16, ਚੱਲੀ ਹੈ 67,000 ਤੇ, ਗੱਡੀ ਹੈ ਬਿਲਕੁਲ ਨਵੀਂ, bumper to bumper, 2.6 2600 CC CRD E engine ਹੈ ਇਹਦੇ ਵਿੱਚ ਜੀ। ਨਵੀਂ ਦਾ ਮਤਲਬ ਨਵੀਂ ਥਾਰ ਹੈ। PB3 ਬਠਿੰਡੇ ਦਾ ਨੰਬਰ ਹੈ, ਸੈਕਿੰਡ ਓਨਰ ਦੀ ਥਾਰ ਹੈ, ਬਿਲਕੁਲ ਨਵੀਂ ਦਾ ਮਤਲਬ ਨਵੀਂ। ਇੰਟੀਰੀਅਰ ਦੀ ਗੱਲ ਕਰਾਂਗੇ, ਬਿਲਕੁਲ ਸ਼ੋਰੂਮ ਕੰਡੀਸ਼ਨ ਦਾ ਇੰਜਨ ਹੈ ਜੀ ਇਹਦਾ, ਬਿਲਕੁਲ ਨਵੀਂ ਦਾ ਮਤਲਬ ਨਵੀਂ ਹੈ। ਇੰਟੀਰੀਅਰ ਦੀ ਗੱਲ ਕਰਾਂਗੇ, ਬਿਲਕੁਲ ਨੀਟ ਐਂਡ ਕਲੀਨ ਇੰਟੀਰੀਅਰ, 67,000 ਚੱਲੀ, ਟੱਚ ਪੈਨਲ, ਬੈਕ ਕੈਮਰਾ ਲੱਗਿਆ ਹੋਇਆ ਕਾਰ ਦੇ ਵਿੱਚ। ਕਿਤੋਂ ਵੀ ਡੈਸ਼ਬੋਰਡ ਤੋਂ ਕੱਸੀ ਪਿੱਟੀ ਥਾਰ ਨਹੀਂ ਜੀ ਆਮ, ਬਹੁਤ ਜ਼ਿਆਦਾ ਸੰਭਾਲ ਨਾਲ ਕਿਸੇ ਮੁਲਾਜ਼ਮ ਦੀ ਥਾਰ ਹੈ, ਬਿਲਕੁਲ ਸ਼ੋਰੂਮ ਕੰਡੀਸ਼ਨ ਦੀ। ਗੱਡੀ ਦਾ ਯੈਸ ਨੋ ਵਾਲਾ ਪ੍ਰਾਈਸ ਹੈ 6,20,000 ਰੁਪਿਆ। 5 ਲੱਖ ਰੁਪਏ ਦਾ ਤਾਂ ਗੱਡੀ ਦੇ ਉੱਪਰ ਕਰਾ ਦਿਆਂਗੇ ਆਪਾਂ ਬੈਂਕ ਤੋਂ ਲੋਨ। ਸਿੰਗਲ ਹੀ ਪੀਸ ਖੜਾ ਹੋਇਆ, ਪਹਿਲਾਂ ਆਓ ਪਹਿਲਾਂ ਪਾਓ। ਆਣਾ ਕਿੱਥੇ ਆਣਾ? ਗਣਪਤੀ ਕਾਰ ਬਾਜ਼ਾਰ, ਸ਼੍ਰੀ ਮੁਕਤਸਰ ਸਾਹਿਬ। ਸਕਰੀਨ ਤੇ ਚੱਲਦਾ ਨੰਬਰ, ਜਲਦੀ ਜਲਦੀ ਕਾਲ ਕਰਕੇ ਗੱਡੀ ਬੁੱਕ ਕਰਾ ਲਓ ਜੀ। ਧੰਨਵਾਦ।